ਹਾਂਜੀ ਦੋਸਤੋ, ਵੱਡੇ ਪੱਧਰ ਤੇ ਕੰਮ ਜਿਹੜਾ ਚੱਲ ਰਿਹਾ, ਪਿੰਡ ਦੀ ਵਿੱਚੋਂ ਜਿਹੜੀ ਸਫਾਈ ਹੋ ਚੁੱਕੀ ਆ। ਤੇ ਹੁਣ ਜਿਹੜਾ ਇਹ ਤੁਹਾਨੂੰ ਵੀਡੀਓ ਦੇ ਵਿੱਚ ਅਸੀਂ ਦੱਸਿਆ ਸੀ ਵੀ ਨਾਲਾ ਜਿਹੜਾ ਸਾਡਾ ਸੇਮ ਨਾਲੇ ਦੇ ਵਿੱਚ ਜਿਹੜਾ ਜਾਂਦਾ, ਗੰਦਾ ਨਾਲਾ ਆਪਣਾ ਇਹ। ਤੇ ਹੁਣ ਜਿਹੜਾ ਰਸਤਾ ਹੈਗਾ ਇਹ ਸੜਕ ਜਾਂਦੀ ਹੈ ਜੈਤੋ ਨੂੰ, ਤੇ ਉਹ ਰਸਤੇ ਦੇ ਵਿੱਚੋਂ ਸੜਕ ਤੋਂ ਵੀ ਇਹ ਜਿਹੜਾ ਆਪਣਾ ਗਾਰਾ ਗਰਕ ਜਿਹੜਾ ਚੱਕਿਆ ਜਾ ਰਿਹਾ। ਹਾਂ ਵੀ, ਠੀਕ ਆ?
ਕਿਵੇਂ ਆ? ਸੈੱਟ ਆ ਮਾਹੌਲ?
ਅੱਜ ਮਾਹੌਲ ਕਿਵੇਂ ਆ ਆਪਣਾ?
ਮਾਹੌਲ ਜਮਾਂ ਬਹੁਤ ਘੈਂਟ ਆ।
ਅੱਜ ਨਿਬੜ ਜੂ ਮੈਂਬਰ ਸਾਹਿਬ?
ਹਾਂ ਹਾਂ,
ਸਾਡੇ ਮੈਂਬਰ ਤਲਵਿੰਦਰ ਸਿੰਘ ਜੀ ਢਿੱਲੋਂ ਸਾਹਿਬ ਨੇ ਬਹੁਤ ਜਿਹੜਾ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੇ ਆ ਤੇ ਬਹੁਤ ਵਧੀਆ ਜਿਹੜਾ ਕੰਮ ਭਰਾਵਾਂ ਨੇ ਕਰਿਆ।
ਤੇ ਪ੍ਰਦੀਪ ਸਿੰਘ ਨੇ ਬਹੁਤ ਹੀ
ਤੇ ਇਧਰੋਂ ਪ੍ਰਦੀਪ, ਅੱਜ ਨਿਬੜ ਜੂ ਹੈ ਫਿਰ?
ਹਾਂਜੀ ਬਾਈ। ਹਾਂਜੀ ਬਾਈ, ਅੱਜ
ਆਏ ਕੰਮ ਬਈ ਹੁੰਦੇ ਆ। ਦੇਖੋ, ਇਹ ਭਰ ਕੇ ਮਲਬਾ ਜਿਹੜਾ ਸਾਰਾ ਆਪਣਾ ਆਹ ਟਰਾਲੀ ਦੇ ਵਿੱਚ ਜਾਣਾ। ਆਹ ਦੇਖੋ, ਜਿਹੜਾ ਮਾੜਾ ਮੋਟਾ ਰਹਿ ਰੂ ਗਿਆ ਹੋਰ ਵੀ ਬਸ ਨਾਲ ਦੀ ਨਾਲ ਸਰਪੰਚ ਸਾਹਿਬ ਆਪਣੇ ਕਰਵਾ ਰਹੇ ਆ ਕੰਮ, ਤੇ ਅੱਗੇ ਤੁਹਾਨੂੰ ਦਿਖਾਉਣੇ ਆ ਆਪਾਂ। ਲਓ ਜੀ, ਇਹ ਬਾਈ ਆਪਣੇ ਟੋਨੀ ਢਿੱਲੋਂ ਦਾ ਜਿਹੜਾ ਟਰੈਕਟਰ ਆ 855, ਤੇ ਟੋਨੀ ਬਾਈ ਨੇ ਵੀ ਆਪਾਂ ਨੂੰ ਜਿਹੜੀ ਬਹੁਤ ਵੱਡੀ ਹੈਲਪ ਦਿੱਤੀ ਆ, ਭਰਾ ਦਾ ਵੀ ਆਪਾਂ ਧੰਨਵਾਦ ਕਰਾਂਗੇ। ਤੇ ਬਸ ਕੰਮ ਥੋੜ੍ਹਾ ਹੀ ਰਹਿ ਗਿਆ, ਤੇ ਜਿਹੜਾ ਮਾੜਾ ਮੋਟਾ ਹੋਰ ਗਾਰਾ ਗੂਰਾ ਹੈਗਾ ਇਹਦੇ ਵਿੱਚ, ਉਹ ਵੀ ਬਾਈ ਵਰਗੇ ਕਹੀ ਜਿਹੜੀ ਮਾਰੀ ਜਾਂਦੇ ਆ, ਬੋਬੀ ਵਰਗੇ ਆਪਣੇ। ਤੇ ਸਰਪੰਚ ਸਾਹਿਬ ਦਾ ਧੰਨਵਾਦ ਆ। ਸਰਪੰਚ ਸਾਹਿਬ, ਅੱਜ ਮੁਕੰਮਲ ਹੋ ਜੂ ਸਾਰਾ?
ਅਜੇ ਨਹੀਂ ਹੁੰਦਾ।
ਅੱਜ ਨਹੀਂ ਹੁੰਦਾ?
ਅੱਜ ਜੇ ਆ ਦੁਬਾਰਾ ਫੇਰ ਕਰਨਾ ਗਾ ਇੱਥੋਂ ਲੈ ਕੇ ਨਾ।
ਅੱਛਾ।
ਪੰਪ ਆ ਜੇ ਢਿੱਲੋਂ ਦੇ ਘਰ ਤੱਕ।
ਅੱਛਾ, ਇਹ ਕਰਨਾ, ਠੀਕ ਹੈ ਜੀ।
ਇਹ ਚ ਰਹਿ ਗਈ ਮਿੱਟੀ
ਕੰਪਲੀਟ ਕਰਨਾ ਅੱਜ।
ਲਓ ਜੀ, ਕੰਪਲੀਟ ਕੱਲ੍ਹ ਨੂੰ ਪੂਰਾ ਕੰਪਲੀਟ ਹੋ ਜੂ, ਕੱਲ੍ਹ ਜਾਂ ਪਰਸੋਂ ਦਾ ਹੀ, ਦੋ ਕੁ ਦਿਨ ਹੋਰ ਲੱਗਣਗੇ ਤੇ ਫੇਰ ਪੂਰਾ।
ਹਾਂਜੀ ਹਾਂਜੀ।
ਹੋਰ ਜੀ ਢਿੱਲੋਂ ਸਾਹਿਬ, ਸਾਡੇ ਨੰਬਰਦਾਰ ਸਾਹਿਬ, ਕੀ ਕਹਿਣਾ ਚਾਹੁੰਦੇ ਆ? ਸੈੱਟ ਆ ਮਾਹੌਲ?
ਵਧੀਆ ਵਧੀਆ ਵਧੀਆ, ਕੱਲ੍ਹ ਨੂੰ ਨਿਬੜ ਜੂ ਕੰਮ।
ਕੱਲ੍ਹ ਨੂੰ ਨਿਬੜ ਜੂ।
ਕੱਲ੍ਹ ਨੂੰ ਨਿਬੜ ਜੂ ਕੰਮ ਤੇ ਦੁਬਾਰਾ ਫੇਰ ਚਲਾਇਆ ਸਰਪੰਚ ਸਾਹਿਬ ਨੇ ਬੜੇ ਵਧੀਆ
ਇਹ ਦੁਬਾਰੇ ਕੱਢਿਆ ਇਹ।
ਹਾਂ, ਦੁਬਾਰਾ ਦੂਰੀ ਯਾਰ ਮਾੜਾ ਜਿਹਾ ਫੇਰ ਹੱਥ ਮਰਵਾਤਾ ਵੀ ਕੱਚ ਰਹਿ ਨਾ ਜਾਵੇ।
ਕੰਮ ਕਰਾਏ।
ਠੀਕ ਹੈ ਜੀ। ਬੋਬੀ, ਹੁਣ ਕੱਚ ਰਹਿਣਾ ਨਹੀਂ ਚਾਹੀਦਾ।
ਬਾਈ ਨੇ ਕੱਚ ਛੱਡੇ ਨਹੀਂ।
ਬੋਬੀ ਦਾ ਸਨਮਾਨ ਕਰਨਾ ਆਪਾਂ ਵਿਸ਼ੇਸ਼ ਤੌਰ ਤੇ ਬੋਬੀ ਦਾ।
ਪੁਲੀ ਸਾਫ਼ ਕਰੀ, ਇਹਨੂੰ 500 ਰੁਪਿਆ ਇਨਾਮ ਦਾ ਦਿੱਤਾ।
ਬਈ ਵਾਹ, ਠੀਕ ਆ ਬੋਬੀ ਨੂੰ
ਪੁਲੀ ਦੇ ਵਿੱਚ ਦੀ ਲੰਘਿਆ।
ਠੀਕ ਆ ਬੋਬੀ ਯਾਰ। ਹੋਰ ਜੀ ਮੈਂਬਰ ਸਾਹਿਬ?
ਠੀਕ ਹੈ।
ਸਾਡੇ ਚਾਚਾ ਜੀ ਰੁਪਿੰਦਰ ਸਿੰਘ ਜੀ ਢਿੱਲੋਂ ਸਾਹਿਬ ਤੇ ਨਾਲ ਬਾਈ ਦੀਛਾ ਢਿੱਲੋਂ ਆਪਣਾ, ਤੇ ਇਧਰਲੇ ਪਾਸੇ ਬਾਬਾ ਮੰਦਰ ਜੀ ਸਾਡੇ, ਜਿਨ੍ਹਾਂ ਨੂੰ ਅਸੀਂ ਬਾਬਾ ਟੱਲ ਵੀ ਕਹਿ ਦਿੰਦੇ ਆ। ਹੋਰ ਬਾਬਾ ਜੀ, ਬਸ ਕੱਲ੍ਹ ਨੂੰ ਕੰਪਲੀਟ ਹੋ ਜਾਣਾ।
ਲਓ ਵੀ ਕੱਲ੍ਹ ਨੂੰ ਦੋਸਤੋ ਇਹ ਸਾਰਾ ਜਿਹੜਾ ਆਪਣਾ ਨਾਲਾ ਕੰਪਲੀਟ ਹੋ ਜਾਣਾ। ਤੇ ਹੁਣ ਪਿੰਡ ਵਾਲੇ ਵੀ ਦੱਸ ਰਹੇ ਆ ਵੀ ਪਾਣੀ ਨਹੀਂ ਖੜਦਾ ਖਾਲੀਆਂ ਦੇ ਵਿੱਚ, ਬਹੁਤ ਵਧੀਆ ਜਿਹੜੀ ਸਫਾਈ ਕਰੀ ਆ। ਤੇ ਧੰਨਵਾਦ ਆ ਸਮੁੱਚੀ ਗ੍ਰਾਮ ਪੰਚਾਇਤ ਗੋਬਿੰਦਗੜ੍ਹ ਦੌੜੀਖਾਨਾ, ਸਾਡੇ ਸਰਪੰਚ ਸਾਹਿਬ ਨਾਲ ਸਮੂਹ ਮੈਂਬਰ, ਜਿਨ੍ਹਾਂ ਨੇ ਆਪਦੇ ਸੰਦ ਵੀ ਲੈ ਕੇ ਆਂਦੇ, ਟਰੈਕਟਰ, ਕਰਾਹੇ ਤੇ ਆਪਣਾ ਟਰਾਲੀਆਂ, ਸਾਰੇ ਜਿਹੜੇ ਸੰਦ ਲੈ ਕੇ ਆਂਦੇ ਭਰਾਵਾਂ ਦਾ, ਜਿਨ੍ਹਾਂ ਨੇ ਸੰਦ ਦਿੱਤੇ ਆ ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਤੇ ਸਾਰਿਆਂ ਦੇ ਨਾਲ ਸਹਿਯੋਗ ਦੇ ਨਾਲ ਹੀ ਇਹੋ ਜਿਹੇ ਕੰਮ ਜਿਹੜੇ ਨੇਪਰੇ ਚੜ੍ਹਦੇ ਆ, ਸ਼ਲਾਘਾਯੋਗ ਕੰਮ ਆ ਤੇ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਆ। ਹਾਂ ਬੋਬੀ ਬਾਈ, ਕੀ ਵਿਚਾਰ ਆ ਤੁਹਾਡਾ? ਜਿਹੜਾ ਅੱਗੇ ਬਾਈ ਵਰਗੇ ਕਹਿੰਦੇ ਆ JCB ਨਾਲ ਲਾ ਕੇ ਆਪਾਂ ਕਢਾ ਲਈਏ, ਤੁਸੀਂ ਕੀ ਕਹਿਣਾ ਚਾਹੁੰਦੇ ਆ?
ਮੈਂ ਕਹਿਣਾ ਚਾਹੁੰਦਾ ਵੀ JCB ਨਹੀਂ ਲਾਉਣੀ, ਮੈਂ ਆਪ ਕੱਢੂੰਗਾ।
ਅੱਛਾ, JCB ਦੀ ਲੋੜ ਨਹੀਂ, ਆਪ ਹੀ ਕੱਢ ਦੋਗੇ? ਧੰਨਵਾਦ ਜੀ। ਬੋਬੀ ਕਹਿੰਦਾ ਵੀ ਅਸੀਂ ਆਪ ਹੀ ਫੱਟੇ ਚੱਕ ਦਾਂਗੇ, JCB ਦੀ ਵੀ ਨਹੀਂ ਲੋੜ। ਇਹ ਸਾਡੇ ਪਿੰਡ ਗੋਬਿੰਦਗੜ੍ਹ ਦੇ ਵੀ ਮਿਹਨਤੀ ਆ ਬੰਦੇ ਆਪਣੇ, ਜਿਨ੍ਹਾਂ ਨੇ ਬਹੁਤ ਵਧੀਆ ਕੰਮ ਕਰਿਆ।
ਇੱਧਰ ਹੀ ਪਾਣੀ ਰਿਹਾ ਸਹੀ ਤਾਂ ਇੱਥੇ ਕੀ ਜਿੱਥੇ ਸਾਡਾ ਰੋਟੀ ਸੀ।
ਜੀ ਦੋਸਤੋ, ਚੱਲ ਰਿਹਾ ਆਪਣਾ ਕੰਮ ਵੱਡੇ ਪੱਧਰ ਤੇ, ਤੇ ਬਾਬਾ ਮੰਦਰ ਸਿੰਘ ਜੀ ਲੈ ਚੱਲੇ ਆ ਪਹਿਲਾ ਗੇੜਾ। ਆ ਰੂੜੀਆਂ ਰਾੜੀਆਂ ਸਾਰੀਆਂ ਤੇ ਆ ਰਸਤਾ ਜਿਹੜਾ ਕਲੀਅਰ ਹੋ ਜਾਣਾ ਤੇ ਖਾਲੇ ਦੀ ਸਫਾਈ ਜਿਹੜੀ ਹੋ ਰਹੀ ਹੈਗੀ। ਅੱਗਿਓਂ ਖਾਲਾ ਇਹ ਥੋੜ੍ਹਾ ਜਿਹਾ ਭਰਿਆ ਪਿਆ ਸੀ ਤੇ ਇਹਨੂੰ ਡੂੰਘਾ ਕੀਤਾ ਜਾ ਰਿਹਾ। ਬਹੁਤ ਵਧੀਆ ਕੰਮ ਸਾਡੇ ਸਰਪੰਚ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ, ਗੋਬਿੰਦਗੜ੍ਹ ਦੌੜੀਖਾਨਾ, ਇਹ ਸਰਪੰਚ ਬਹੁਤ ਸੋਹਣਾ ਕੰਮ ਕਰਾ ਰਹੇ ਆ। ਗੋਰਾ ਹੋਰ ਬਾਬਾ ਰਾਜੂ ਇਧਰ ਮਿਸਤਰੀ, ਤੇ ਬਹੁਤ ਵਧੀਆ ਜਿਹੜਾ ਸ਼ਲਾਘਾਯੋਗ ਕੰਮ। ਤੇ ਬਾਬਾ ਆਪਣਾ ਤਾਇਆ ਸਾਰੂ ਅੱਜ ਡਿਊਟੀਆਂ ਫੇਰ ਸਖਤ ਆ। ਤੇ ਆਪਣੇ ਟੋਨੀ ਢਿੱਲੋਂ ਦਾ ਇਹ 855 ਟਰੈਕਟਰ ਜਿਹੜਾ ਅੱਜ ਫੇਰ ਸੇਵਾ ਦੇ ਵਿੱਚ ਆ। ਪਹਿਲੇ ਦਿਨ ਤੋਂ ਹੀ ਟੋਨੀ ਢਿੱਲੋਂ ਦਾ ਜਿਹੜਾ ਇਹ ਆਪਣਾ ਚੱਲ ਰਿਹਾ ਟਰੈਕਟਰ ਸੇਵਾ ਦੇ ਵਿੱਚ। ਤੇ ਆਪਣੀ ਸਮੁੱਚੀ ਗ੍ਰਾਮ ਪੰਚਾਇਤ ਪਿੰਡ ਗੋਬਿੰਦਗੜ੍ਹ ਦੌੜੀਖਾਨਾ ਬਹੁਤ ਵਧੀਆ ਜਿਹੜਾ ਸ਼ਲਾਘਾਯੋਗ ਕੰਮ ਕਰ ਰਹੇ ਆ ਸਾਰੇ ਮੈਂਬਰ ਸਾਹਿਬਾਨ। ਰੁਪਿੰਦਰ ਸਿੰਘ ਜੀ ਰੂਪਾ ਢਿੱਲੋਂ ਸਾਡੇ ਮੈਂਬਰ, ਤਲਵਿੰਦਰ ਢਿੱਲੋਂ ਮੈਂਬਰ, ਬੂਟਾ ਸਿੰਘ ਜੀ ਮੈਂਬਰ ਤੇ ਮੰਦਰ ਦੀ ਸਾਡੇ ਬਾਬਾ ਮੰਦਰ ਮੈਂਬਰ ਤੇ ਆਪਣੇ ਸਤਪਾਲ ਸਿੰਘ ਜੀ ਕਾਕਾ ਢਿੱਲੋਂ ਮੈਂਬਰ ਪੰਚਾਇਤ। ਬਹੁਤ ਵਧੀਆ ਭਰਾਵਾਂ ਨੇ ਡਿਊਟੀਆਂ ਦਿੱਤੀਆਂ ਸਾਰੇ। ਸਮੁੱਚੀ ਗ੍ਰਾਮ ਪੰਚਾਇਤ ਦਾ ਆਪਾਂ ਧੰਨਵਾਦ ਕਰਦੇ ਹਾਂ। ਦੇਖੋ ਪਾਣੀ ਦਾ ਵੀ ਫਰਕ ਪੈ ਗਿਆ, ਬਹੁਤ ਵਧੀਆ ਪਾਣੀ ਜਿਹੜਾ ਹੁਣ ਅੱਗੇ ਚੱਲ ਰਿਹਾ। ਇਹ ਪਾਣੀ ਜੀ ਆਹ ਸੇਮ ਨਾਲੇ ਦੇ ਵਿੱਚ ਜਾਂਦਾ।
ਪਹਿਲਾਂ ਜਿਹੜਾ ਪਿੰਡ ਹੁੰਦਾ ਸੀ, ਆਹ ਜਿੰਨੀ ਜ਼ਮੀਨ ਆ ਗਈ 25 ਕਿੱਲੇ, 25-30 ਕਿੱਲਿਆਂ ਦੇ ਵਿੱਚ ਜਿਹੜਾ ਪਿੰਡ ਸੀ ਪਹਿਲਾਂ ਇਹ ਗੋਬਿੰਦਗੜ੍ਹ ਆਪਣਾ ਸੌਰੀ ਦਬੜੀਖਾਨਾ। ਅਤੇ ਫਿਰ ਅੱਗੇ ਜਦੋਂ ਪਿੰਡ ਕੱਟਿਆ ਗਿਆ ਫਿਰ ਗੋਬਿੰਦਗੜ੍ਹ ਜਿਹੜਾ ਕਾਗਜ਼ਾਂ ਦੇ ਵਿੱਚ ਨਾਂ ਆਇਆ ਆਪਣੇ ਪਿੰਡ ਦਾ ਰੱਖਿਆ ਗਿਆ ਗੋਬਿੰਦਗੜ੍ਹ। ਅਤੇ ਬਹੁਤ ਵਧੀਆ ਜਿਹੜਾ ਕੰਮ ਸਮੁੱਚੀ ਗ੍ਰਾਮ ਪੰਚਾਇਤ ਗੋਬਿੰਦਗੜ੍ਹ ਦਬੜੀਖਾਨਾ ਦੇ ਸਰਪੰਚ ਕਰਵਾ ਰਹੇ ਆ। ਹਰਦੀਪ ਸਿੰਘ ਜੀ ਢਿੱਲੋਂ ਸਾਹਿਬ ਦਾ ਧੰਨਵਾਦ ਕਰਾਂਗੇ। ਬਹੁਤ ਵਧੀਆ ਸ਼ਲਾਘਾਯੋਗ ਕੰਮ ਆ ਅਤੇ ਸਾਰੇ ਪਿੰਡ ਵਾਲੇ ਵੀ ਸ਼ਾਬਾਸ਼ੀ ਦੇ ਰਹੇ ਆ ਜਿਹੜੇ ਵਧੀਆ ਕੰਮ ਜਿਹੜੇ ਕੀਤੇ ਜਾ ਰਹੇ ਆ। ਅੱਗੇ ਹੋਰ ਦੇਖਦੇ ਆ ਦੋਸਤੋ, ਮਿਲਾਉਣੇ ਆ ਤੁਹਾਨੂੰ ਦੋਸਤਾਂ ਦੇ ਨਾਲ। ਸਰਪੰਚ ਸਾਹਿਬ ਦਾ ਵੀ ਧੰਨਵਾਦ ਕਰਦੇ ਆ, ਗੱਲਬਾਤ ਉਹਨਾਂ ਨਾਲ ਵੀ। ਦੇਖੋ ਜੀ, ਇੰਨਾ ਇਹ ਭਰਿਆ ਹੋਇਆ ਖਾਲਾ ਬਹੁਤ ਜ਼ਿਆਦਾ ਜਿਹੜਾ ਭਰਿਆ ਹੋਇਆ ਅਤੇ ਡੂੰਘਾ ਕਰਾਉਣ ਦਾ ਜਿਹੜਾ ਬਾਈ ਨੇ ਸਰਪੰਚ ਸਾਹਿਬ ਨੇ ਕਿਹਾ ਸੀ ਵੀ ਆਪਾਂ JCB ਲਵਾ ਕੇ ਇਹਨੂੰ ਡੂੰਘਾ ਕਰਵਾਵਾਂਗੇ, ਵੀ ਜਿਹੜੀ ਮਾੜੀ ਮੋਟੀ ਕਸਰ ਆਪਾਂ ਕੋਈ ਛੱਡਣੀ ਨਹੀਂ, ਵੀ ਕੰਮ ਪੂਰਾ ਕਲੀਅਰ ਕਰਨਾ। ਸਾਡੇ ਮੈਂਬਰ ਆ ਪਹੁੰਚ ਚੁੱਕੇ ਆ, ਸਤਪਾਲ ਸਿੰਘ ਜੀ ਢਿੱਲੋਂ ਪੰਚਾਇਤ ਮੈਂਬਰ ਵੀ ਪਹੁੰਚ ਚੁੱਕੇ ਆ। ਸਰਪੰਚ ਸਾਹਿਬ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਅਤੇ ਸਰਪੰਚ ਸਾਹਿਬ ਅੱਜ ਫਿਰ JCB ਮੰਗਾਈ ਵੀ ਰਹਿੰਦੀਆਂ ਕਸਰਾਂ ਵੀ ਕੱਢ ਦੇਣੀਆਂ।
ਹਾਂ, ਇਹ ਫਿਰ ਇਦੋਂ ਬਾਅਦ ਖਾਲਾ ਕੱਚਾ ਸੀ ਨਾ, ਇਹਦੇ 'ਚ ਮਲਬਾ ਕਾਫੀ ਪਿਆ ਸੀ, ਇਹ ਸਾਰਾ ਸਾਫ਼ ਕਰਵਾ ਕੇ ਨਾ ਪਾਣੀ ਜਿਹੜਾ ਇੱਕ ਸਾਥ ਚੱਲਦਾ ਹੋ ਜਾਊਗਾ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਸਰਪੰਚ ਸਾਹਿਬ। ਕਹਿੰਦੇ ਵੀ ਜਿਹੜਾ JCB ਮੰਗਾਉਣ ਦਾ ਜਿਹੜਾ ਮੇਨ ਮਕਸਦ ਇਹੀ ਸੀ ਵੀ ਜਿਹੜਾ ਖਾਲਾ ਅੱਗੋਂ ਭਰਿਆ ਹੋਇਆ ਅਤੇ ਇਹ ਖਾਲੇ ਨੂੰ ਵੀ JCB ਨਾਲ ਆਪਾਂ ਜਿਹੜਾ ਡੂੰਘਾ ਕਰਵਾ ਕੇ ਅਤੇ ਵਧੀਆ ਜਿਹੜਾ ਨਿਕਾਸੀ ਕਰਵਾ ਸਕੀਏ ਗੰਦੇ ਪਾਣੀ ਦੀ। ਧੰਨਵਾਦ। ਸਾਡੇ ਗੁਰਦਿੱਤ ਸਿੰਘ ਜੀ ਸਰਪੰਚ ਸਾਹਿਬ ਵੀ ਪਹੁੰਚ ਚੁੱਕੇ ਆ, ਸਾਡੇ ਜਿਹੜੇ ਸਾਬਕਾ ਸਰਪੰਚ ਆ, ਅਤੇ ਬਹੁਤ ਵਧੀਆ ਇਹਨਾਂ ਨੇ ਵੀ ਆਪਣੀ ਸਰਪੰਚੀ ਦੇ ਵਿੱਚ ਸ਼ਲਾਘਾਯੋਗ ਕੰਮ ਕਰੇ ਆ। ਅਤੇ ਸਾਡੇ ਹਰਦੀਪ ਸਿੰਘ ਜੀ ਢਿੱਲੋਂ ਸਰਪੰਚ ਸਾਹਿਬ ਜਿਹੜਾ ਬਹੁਤ ਵਧੀਆ ਵੱਡੇ ਉਪਰਾਲੇ ਜਿਹੜੇ ਪਿੰਡ ਦੇ ਲਈ ਬਹੁਤ ਵਧੀਆ ਜਿਹੜੇ ਕੰਮਕਾਰ ਕਰ ਰਹੇ ਨੇ। ਧੰਨਵਾਦ ਕਰਾਂਗੇ ਸਰਪੰਚ ਸਾਹਿਬ ਦਾ। ਹੋਰ ਮੈਂਬਰ ਸਾਹਿਬ ਕੁਛ ਕਹਿਣਾ ਚਾਹੁੰਦੇ ਆ?
ਬਸ ਖਾਲਾ ਕੱਢੀ ਨੇ ਜੀ।
ਠੀਕ ਹੈ ਜੀ।
ਗੰਦਾ ਨਾਲਾ ਨਿਕਲ ਜੂਗਾ, ਬਹੁਤ ਵਧੀਆ ਬਣ ਜੂਗਾ।
ਅਤੇ ਪਿੰਡ ਦੇ ਵਿੱਚੋਂ ਬਹੁਤ ਵਧੀਆ ਰਿਸਪੌਂਸ ਆ ਰਿਹਾ, ਸ਼ਾਬਾਸ਼ੀ ਦੇ ਰਿਹਾ ਤੁਹਾਡੀ ਪੰਚਾਇਤ ਨੂੰ ਆਪਣੀ ਨੂੰ, ਗੋਬਿੰਦਗੜ੍ਹ ਦੌੜੀਖਾਨਾ ਪੰਚਾਇਤ ਨੂੰ।
ਹਾਂ, ਧੰਨਵਾਦ ਜੀ। ਹਾਂ ਜੀ।
ਅਤੇ ਹੋਰ ਵਧੀਆ ਚੱਲ ਰਿਹਾ ਅੱਜ?
ਹਾਂ ਹਾਂ, ਕੰਮ ਵਧੀਆ।
ਅਤੇ ਪੁਲੀਆਂ ਪੁਲੀਆਂ ਦੀ ਜ਼ਿੰਮੇਵਾਰੀ ਵੀ ਆ ਹੁਣ?
ਹਾਂ ਜੀ, ਪੁਲੀਆਂ ਬਣਾਉਣੀਆਂ।
ਅਤੇ ਮਤਲਬ ਇੱਕ ਤੇਰੇ ਪਾਸੇ ਵਾਲਾ ਖਾਲਾ ਕੱਢਣ ਵਾਲਾ ਨਾ।
ਹਾਂ, ਕਹੋ ਮੇਰੇ ਪਾਸੇ ਖਾਲਾ ਕੱਢਣਾ।
ਠੀਕ ਹੈ ਜੀ।
ਹਾਂ।
ਲਓ ਜੀ, ਬਾਬਾ ਮੰਦਰ ਪਹੁੰਚ ਚੁੱਕੇ ਹੈਗੇ, ਗੇੜਾ ਇੱਕ ਸਿੱਟਿਆ ਹੈਗੇ ਤੇ ਹੁਣ ਤਾਇਆ ਸਾਰੂ ਲੈ ਕੇ ਜਾਊਗਾ ਤੇ ਫੇਰ ਅੱਗੇ ਅੱਗੇ ਐਂ ਚੱਲੀ ਜਾਣਾ ਇਹ ਸਿਸਟਮ। ਹਾਂਜੀ, ਸਾਡੇ ਸਰਪੰਚ ਸਾਹਿਬ ਪਹੁੰਚ ਚੁੱਕੇ ਆ, ਗੁਰਦਿੱਤ ਸਿੰਘ ਜੀ ਢਿੱਲੋਂ ਸਾਹਿਬ।
ਨਾਲ ਹੈ, ਨਾਲ ਹੈ।
ਹੋਰ ਜੀ ਸਰਪੰਚ ਸਾਹਿਬ, ਠੀਕ ਹੋ?
ਬਹੁਤ ਵਧੀਆ, ਬਹੁਤ ਵਧੀਆ।
ਕੀ ਕਹਿਣਾ ਚਾਹੁੰਦੇ ਆ, ਕੰਮ ਵਧੀਆ ਹੋ ਰਿਹਾ?
ਕੰਮ ਬਹੁਤ ਵਧੀਆ, ਇਹ ਸਰਪੰਚ ਸਾਹਿਬ ਕੰਮ ਬਹੁਤ ਵਧੀਆ ਕਰਦਾ ਹੈ।
ਠੀਕ ਹੈ ਜੀ, ਧੰਨਵਾਦ ਜੀ।
ਹਾਂ ਹਾਂ
ਸਾਡੇ ਸਰਪੰਚ ਸਾਹਿਬ ਬਹੁਤ ਵਧੀਆ ਜਿਹੜਾ ਤਾਰੀਫ ਕਰ ਰਹੇ ਆ ਸਰਪੰਚ ਸਾਹਿਬ ਦੀ, ਤੇ ਬਹੁਤ ਵਧੀਆ ਇਹਨਾਂ ਨੇ ਵੀ ਆਪਣੇ ਸਮੇਂ ਦੇ ਵਿੱਚ ਜਿਹੜੇ ਕੰਮਕਾਜ ਕਰੇ ਆ।
ਹਾਂ ਹਾਂ ਹਾਂ।
ਸਰਪੰਚ ਸਾਹਿਬ ਗੁਰਦਿੱਤ ਸਿੰਘ ਦਾ ਵੀ ਧੰਨਵਾਦ ਕਰਾਂਗੇ। ਸਾਡੇ ਛਿੰਦਾ ਸਿੰਘ ਜੀ ਮੈਂਬਰ ਪੰਚਾਇਤ, ਇਹ ਵੀ ਸਾਡੇ ਸਾਬਕਾ ਮੈਂਬਰ ਪੰਚਾਇਤ ਨੇ।
ਕੋਲੇ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਆ?
ਬਹੁਤ ਸੋਹਣਾ ਜੀ, ਬਹੁਤ ਵਧੀਆ ਕੰਮ ਹੋ ਰਿਹਾ ਜੀ। ਕਿਆ ਬਾਤ ਆ ਸਰਪੰਚ।
ਠੀਕ ਹੈ ਜੀ। ਤੇ ਆਪਣਾ ਪਹਿਲਾਂ ਇੱਥੇ ਬਹੁਤ ਜਿਹੜੀ ਦਿੱਕਤ ਆਉਂਦੀ ਸੀ,
ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀਗੀ ਜੀ, ਬਹੁਤ ਸੋਹਣਾ ਕੰਮ ਕਰ ਰਿਹਾ ਸਰਪੰਚ।
ਹਾਂ, ਤੇ ਆਪਣੇ ਤੁਹਾਡੇ ਵੀ ਸਰਪੰਚ ਸਾਹਿਬ ਰਾਜਨ ਸਿੰਘ ਜੀ ਬਹੁਤ ਵਧੀਆ ਕੰਮਕਾਜ ਜਿਹੜੇ ਫਤਿਹਗੜ੍ਹ ਦੇ ਕਰਵਾ ਰਹੇ ਆ, ਤੁਹਾਡੇ ਪੁਲੀ ਬਹੁਤ ਵਧੀਆ ਬਣਾ ਰਹੇ ਆ, ਤੇ ਹੋਰ ਵੀ ਤੁਹਾਡੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜਿਹੜੇ ਕੰਮ ਹੋਣੇ ਆ।
ਚੱਲ ਰਿਹਾ ਜੀ ਕੰਮ। ਸਹੀ ਕੰਮ ਕਰਾਂਗੇ ਜੀ, ਬਹੁਤ ਸੋਹਣੇ ਸੋਹਣੇ ਕੰਮ ਕਰਾਂਗੇ।
ਹਾਂਜੀ, ਤੇ ਹਾਂਜੀ ਹਾਂਜੀ, ਸੋ ਬਹੁਤ ਵਧੀਆ ਜਿਹੜੇ ਸਾਡੇ ਸਰਪੰਚ ਰਾਜਨ ਸਿੰਘ ਜੀ ਫਤਿਹਗੜ੍ਹ ਤੋਂ, ਉਹਨਾਂ ਦੇ ਵੀ ਜਿਹੜੇ ਪਿੰਡ ਦੇ ਵਿੱਚ ਕੰਮਕਾਜ ਬਹੁਤ ਵਧੀਆ ਚੱਲ ਰਹੇ ਆ, ਤੇ ਫਤਿਹਗੜ੍ਹ ਦੇ ਕੰਮਕਾਜ ਵੀ ਜਿਹੜੇ ਆਪਾਂ ਤੁਹਾਨੂੰ ਉਹ ਵੀ ਦਿਖਾਇਆ ਕਰਾਂਗੇ ਵੀਡੀਓ ਰਾਹੀਂ, ਤੇ ਗੋਬਿੰਦਗੜ੍ਹ ਦੇ ਵੀ ਆਪਾਂ ਤੁਹਾਨੂੰ ਕੰਮਕਾਜ ਦਿਖਾਇਆ ਕਰਾਂਗੇ।
ਬਾਕੀ ਪਿੰਡ ਦੇ ਸਹਿਯੋਗ ਨਾਲ ਕੰਮ ਹੁੰਦਾ ਜੀ, ਇਕੱਲੇ ਬੰਦੇ ਦੇ ਨਾਲ ਨਹੀਂ ਹੁੰਦਾਗਾ, ਸਹਿਯੋਗ ਨਾਲ ਹੀ ਕੰਮ ਹੁੰਦੇ ਆ।
ਬਹੁਤ ਵਧੀਆ ਸਰਪੰਚ ਜਿਹੜੇ ਸਾਡੇ ਸ਼ਲਾਘਾਯੋਗ ਕੰਮ ਕਰ ਰਹੇ ਆ, ਧੰਨਵਾਦ ਕਰਾਂਗੇ।